ਬਾਉਂਡਰਾਂ ਕਿੱਡਾ ਮੁੱਦਾ ਸੀਗਾ ਮੈਂ ਪਹਿਲੇ ਮੈਂ ਆਪਣੇ ਵੱਲੋਂ ਪਰਸਨਲੀ ਆਪਣੇ ਸਾਰਿਆਂ ਨੂੰ ਪਹਿਲੇ ਮੈਂ ਆਪਣੇ ਵੱਲੋਂ ਆਪਣੇ ਨੌਜਵਾਨ ਸਾਡੇ ਸਟੂਡੈਂਟਸ ਜਿਹੜੇ ਨੇ ਜਿਹੜੇ ਸੰਘਰਸ਼ ਦੇ ਵਿੱਚ ਨੇ ਆਪਣਾ ਡੈਮੋਕਰੈਟਿਕ ਰਾਈਟ ਬਚਾਉਣ ਵਾਸਤੇ ਮੈਂ ਉਹਨਾਂ ਕੋਈ ਇਸ ਗੱਲ ਦੀ ਪਰਸਨਲ ਰੇਤੇ ਮਾਫੀ ਮੰਗਾਗਾ ਕਿ ਮੈਂ ਲੇਟ ਪਹੁੰਚ ਗਿਆ ਸਾਡਾ ਦਿਲ ਸਾਡਾ ਦਿਮਾਗ ਸਾਡੇ ਸੈਂਟੀਮੈਂਟ ਹਮੇਸ਼ਾ ਸਟੂਡੈਂਟਸ ਨਾਲ ਰਹੇ ਨੇ ਕਿਉਂਕਿ ਮੈਂ ਵੀ ਇਸ ਯੂਨੀਵਰਸਿਟੀ ਦਾ ਅਲੂਮਨਾ ਹੈ ਗ੍ਰੈਜੂਏਸ਼ਨ ਮੈਂ ਇਥੋਂ ਹੀ ਕੀਤੀ 1.5 ਸਾਲ ਪਹਿਲੇ ਮੈਨੂੰ ਯਾਦ ਹੈ ਉਦੋਂ ਇਹ ਮੂਵਮੈਂਟ ਸ਼ੁਰੂ ਹੋਈ ਸੀ ਉਦੋਂ ਵੀ ਸਿੰਡੀਕੇਟ ਤੇ ਸੈਨੇਟਰ ਉਹ ਆਪਣੇ ਕੰਟਰੋਲ 'ਚ ਸੈਂਟਰਲ ਗਵਰਨਮੈਂਟ ਜਿਹੜੀ ਹੈ ਕਰਨਾ ਚਾਹੁੰਦੀ ਸੀ ਉਦੋਂ ਮੈਂ ਖੁਦ ਇੱਥੇ ਆਇਆ ਸੀ ਸਾਰ ਨੂੰ ਪਹਿਲੇ ਪੋਲਿਟਿਕਲ ਲੀਡਰਸ ਦੇ ਵਿੱਚ ਮੈਂ ਇੱਥੇ ਪਹੁੰਚਿਆ ਸੀ ਮੈਨੂੰ ਯਾਦ ਹੈ ਯੂਨੀਵਰਸਿਟੀ ਦੇ ਇੱਕ ਰੈਸਟੋਰੈਂਟ ਦੇ ਵਿੱਚ ਸਾਰੀਆਂ ਪੋਲਿਟਿਕਲ ਜਮਾਤਾਂ ਪਹੁੰਚੀਆਂ ਸੀ ਤੇ ਮੈਂ ਵੀ ਉੱਥੇ ਆਇਆ ਸੀ ਅੱਜ ਸਾਰਿਆਂ ਨੂੰ ਪਹਿਲੇ ਤੇ ਇਹਨਾਂ ਦਾ ਇਹਨਾਂ ਨੂੰ ਮੈਂ ਮੁਬਾਰਕ ਦੇਣਾ ਚਾਹਾਂਗਾ ਸਾਡੇ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਲੀਡਰਸ ਦਾ ਤੇ ਸਟੂਡੈਂਟਸ ਨੇ ਆਪਣੇ ਆਪ ਤਗੜੇ ਹੋ ਕੇ ਇਹ ਧਰਨਾ ਕੀਤਾ ਸਾਰੇ ਪੰਜਾਬ ਦੇ ਲੋਕ ਉਹਦੇ ਵਿੱਚ ਪੋਲਿਟਿਕਲ ਪਾਰਟੀਆਂ ਦੇ ਲੋਕ ਉਹਦੇ ਵਿੱਚ ਐਕਟਰਸ ਵੀ ਆਏ ਨੇ ਸਿੰਗਰਸ ਵੀ ਆਏ ਨੇ ਵੱਖ-ਵੱਖ ਜਗਾ ਤੇ ਲੋਕ ਇਥੇ ਪਹੁੰਚੇ ਨੇ देर आई दुरुस्त आई ਜਿਹੜਾ ਫੈਸਲਾ ਸਰਕਾਰ ਨੇ ਕੀਤਾ ਉਹ এজেন্ডਾ ਜਿਹੜਾ ਭਜਪਾ ਦਾ ਉਹ ਅਨਫਰਸ਼ਲੀ ਇਹ ਵੇਖਦੇ ਹੋਏ ਕਿ ਪੰਜਾਬ ਨੇ ਖੜੇ ਹੋ ਜਾਣਾ ਥੋੜੀ देर वास्ते ਮੈਂ ਸਮਝਦਾ ਇਟ ਇਜ਼ ਨਾਟ ਫਾਈਨਲ ਇਹ ਥੋੜੀ देर वास्ते ਇਹਨਾਂ ਨੇ ਪੈਰ ਪਿੱਛੇ ਖਿੱਚੇ ਇੱਕ ਟੈਕਟੀਕਲ ਰਿਟਰੀਟ ਹੈ ਇਹ ਪਰਮਨੈਂਟ ਰਿਟਰੀਟ ਹੈ ਵਾਪਸੀ ਨਹੀਂ ਹੈ ਇਟ ਟੈਕਟੀਕਲ ਰਿਟਰੀਟ ਹੈ ਇਹ ਫੇਰ ਇਹ ਸ਼ਰਾਰਤ ਕਰਨ ਤੋਂ ਮੁੜਨੇ ਨਹੀਂ ਬਟ ਮੈਂ ਸਮਝਦਾ ਕਿ ਜਦੋਂ ਵੀ ਇਸ ਕਿਸਮ ਦੇ ਹਮਲੇ ਹੁੰਦੇ ਨੇ ਪੰਜਾਬੀਆਂ ਨੂੰ ਇਕੱਠੇ ਹੋਣਾ ਪਏਗਾ ਮੈਂ ਐਗਰੀ ਕਰਨਾ ਸਾਡੇ ਸਟੂਡੈਂਟਸ ਨਾਲ ਕਿ ਇਹ ਮੁਹਿੰਮ ਸਾਰੇ ਪੰਜਾਬ ਦੇ ਵਿੱਚ ਚਲਾਈ ਪਏਗੀ ਕਿਉਂਕਿ ਇਹ ਜਿਸਾ ਲਾਸਟ ਪੋਸਟ ਕਿਹਾ ਜਾਂਦਾ ਇਹ ਲਾਸਟ ਪੋਸਟ ਕੈਪਚਰ ਕਰਨ ਦੀ ਭਜਪਾ ਦੀ ਧਾਰ ਐਸਐਸ ਦੀ ਇਹਦੇ ਵਿੱਚ ਕੋਸ਼ਿਸ਼ ਹੈ ਪੰਜਾਬ ਯੂਨੀਵਰਸਿਟੀ ਅੱਜ ਤੋਂ ਤਕਰੀਬਨ 150 ਸਾਲ ਪਹਿਲੇ 1882 ਦੇ ਵਿੱਚ ਲਾਹੌਰ ਦੇ ਵਿੱਚ ਖੁੱਲੀ ਸੀ ਪਾਰਟੀਸ਼ਨ ਤੋਂ ਬਾਅਦ ਇਸ ਹੌਲਣ ਆਈ 1956 ਦੇ ਕਰੀਬ ਇਹ ਚੰਡੀਗੜ੍ਹ ਦੇ ਵਿੱਚ ਮੂਵ ਹੋਈ ਹੈ ਤੇ ਬੇਸਿਕ ਕੈਰੈਕਟਰ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਸੀ ਉਹ ਸੀ ਆਟੋਨੋਮੀ ਦਾ ਇਹ ਸੀ ਕਿ ਇੱਥੋਂ ਜਿਹੜੀ ਸਾਡੇ ਇੱਥੋਂ ਦਾ ਸਟਾਫ ਹੈ ਅਕੈਡਮਿਕ ਫਰੀडम ਦਾ ਸੀ ਤੇ ਡਿਬੇਟ ਦਾ ਸੀ ਇਹ ਤਿੰਨ ਚੀਜ਼ਾਂ ਦੇ ਜਿਹੜੀ ਹੈ ਫਾਊਂਡੇਸ਼ਨਸ ਤੇ ਯੂਨੀਵਰਸਿਟੀ ਬਣੀ ਇੱਕ ਆਟੋਨੋਮੀ ਹੋਏਗੀ ਸਟੂਡੈਂਟਸ ਦੇ ਕੋਲ ਇੱਕ ਅਕੈਡੈਮਿਕ ਫਰੀडम ਹੋਏਗੀ ਪੜ੍ਹਾਉਣ ਵਾਲਿਆਂ ਦੇ ਕੋਲ ਇੱਕ ਡਿਬੇਟ ਹੋਏਗੀ ਜਿਸ ਅੱਜ ਅਸੀਂ ਬੈਠੇ ਹਾਂ ਡਿਬੇਟ ਕਰ ਰਹੇ ਹਾਂ ਪੰਜਾਬ ਦਾ ਕਰਦਾਰ ਵੀ ਹੈ ਸਾਡੇ ਸਿੱਖ ਤੇ ਪੰਜਾਬ ਦੇ ਜਿਹੜੇ ਸਾਡੇ ਗੁਰੂ ਮਹਾਰਾਜ ਸਾਹਿਬ ਨੇ ਉਹਨਾਂ ਨੇ ਆਪ ਮਾਨਸ ਕੀ ਜਪ ਸਭ ਇੱਕ ਹੀ ਪਛਾਣ ਉਹ ਹਮੇਸ਼ਾ ਇੱਕ ਗੱਲ ਕੀਤੀ ਸਾਂਝੇ ਹਰ ਧਰਮ ਦੀ ਸਾਂਝੀ ਗੱਲ ਕੀਤੀ ਹੈ ਤੋ ਇਸ ਗੱਲ ਕਰਨ ਉਸ ਉਪਦੇਸ਼ ਤੇ ਚੱਲਦੇ ਹੋਏ ਮੈਂ ਆਪਣੇ ਸਟੂਡੈਂਟਸ ਨੂੰ ਵੀ ਤੇ ਸਮੁੱਚੇ ਪੰਜਾਬ ਨੂੰ ਵੀ ਇਹ ਗੱਲ ਕਹੀ ਨਾ ਕਿ ਉਹਨਾਂ ਦੇ ਹੁਕਮਾਂ ਤੇ ਚੱਲਦੇ ਹੋਏ ਅਸੀਂ ਇਕੱਠੇ ਹੋਈਏ ਜੇ ਆਇਸਤਾ ਇਸਤਾਇ ਨਾ ਤਾਂ ਕਬਜ਼ਾ ਹੋ ਗਿਆ ਜਿਸਾ ਆਲਰੇਡੀ ਇਹਨਾਂ ਨੇ ਪੰਜਾਬ ਯੂਨੀਵਰਸਿਟੀ ਤੇ ਆਰਐਸਐਸ ਦਾ ਵਾਈਸ ਚਾਂਸਲ ਲਿਆ ਇਸ ਤਰ੍ਹਾਂ ਹੀ ਗੁਰਨਾਨ ਸਿੰਘ ਦੇਵ ਯੂਨੀਵਰਸਿਟੀ ਜਿਹੜੀ ਪੰਜਾਬ ਚ ਬਣੀ ਹੈ ਜਿਹਦਾ ਚਾਂਸਲਰ ਵੀ ਜਿਹੜੇ ਨੇ ਸਾਡੇ ਗਵਰਨਰ ਸਾਹਿਬ ਨੇ ਇੱਥੋਂ ਦੇ ਤੇ ਜਿਹੜੇ ਚਾਂਸਲਰ ਨੇ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਹੈ ਇਹ ਤੇ ਚਲੋ ਅੱਗੇ ਹੀ ਗਵਰਨਮੈਂਟ ਆਫ ਇੰਡੀਆ ਦੇ ਕੰਟਰੋਲ 'ਚ ਹੈ ਬਟ ਉੱਥੇ ਤੱਕ ਵੀ ਆਰਐਸਐਸ ਨੇ ਆਪਣਾ ਠੀਕ ਹੈ ਇੱਕ ਸਾਡੀ ਸਾਡਾ ਭਰਾ ਹੀ ਹੈ ਉਹਦੀ ਦਿਖ ਰਿਕਤੇ ਸਾਡੇ ਵਰਗੀ ਹੈ ਬਟ ਪਿਛਲੇ ਦਿਨੀ ਇੱਕ ਸਾਊਥ ਇੰਡੀਆ ਦੇ ਵਿੱਚ ਮੋਸਟ ਪ੍ਰੋਬਬਲੀ ਕੋਚੀ ਦੇ ਵਿੱਚ ਇੱਕ ਮੀਟਿੰਗ ਦੌਰਾਨ ਵਾਈਸ ਚਾਂਸਲਰ ਸਾਹਿਬ ਥੱਲੇ ਬੈਠੇ ਨੇ ਇਹਨਾਂ ਦੇ ਆਰਐਸਐਸ ਦੇ ਮੁਖੀ ਸਟੇਜ ਤੇ ਬੈਠੇ ਨੇ ਥੱਲੇ ਬੈਠੇ ਉਹਨਾਂ ਨੂੰ ਰਿਪੋਰਟ ਪੇਸ਼ ਕਰ ਰਹੇ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਜਾਂ ਜੋ ਵੀ ਰਿਪੋਰਟ ਉੱਤੇ ਹੈ ਸੀ ਪ੍ਰਾਈਵੇਟ ਯੂਨੀਵਰਸਿਟੀਆਂ ਦੇ ਵਿੱਚ ਵੀ ਪੰਜਾਬ ਦੇ ਵਿੱਚ ਇਨਡਾਇਰੈਕਟ ਤੌਰ ਤੇ ਸੈਂਟਰਲ ਗਵਰਨਮੈਂਟ ਨੇ ਆਪਣੇ ਵਾਈਸ ਚਾਂਸਲ ਲਵਾਉਣੇ ਸ਼ੁਰੂ ਕਰ ਦਿੱਤੇ ਇਹ ਆਂਦੇ ਟਾਈਮ ਦੇ ਵਿੱਚ ਇਹ ਚਾਹੁੰਦੇ ਸੀ ਕਿ ਸੈਨੇਟ ਦੇ ਵਿੱਚ ਸਾਡਾ ਕਬਜ਼ਾ ਹੋਏ ਇਹਨਾਂ ਦੀ ਵਿਚਾਰਧਾਰਾ ਦੇ ਕੰਪਲੀਟ ਲੋਕ ਆ ਸਕਣ ਫਿਰ ਆਇਸਾ ਆਇਸਾ ਇਹ ਸਿਲੇਬਸ ਬਦਲ ਜਿਹੜਾ ਸਾਡਾ ਇਤਿਹਾਸ ਹੈ ਉਹ ਆਇਸਾ-ਇਸਾ ਬਦਲਿਆ ਜਾਏ ਉਹਨੂੰ ਰੀਰਾਈਟ ਕੀਤਾ ਜਾਏ ਨੌਜਵਾਨ ਬੱਚੇ ਤੇ ਜੋ ਕੁਝ ਪੜ੍ਹਨਗੇ ਉਹੀ ਹੋ ਜਾਤੇ ਅਸਰ ਹੋਏਗਾ ਸੋ ਪੰਜਾਬ ਤੇ ਜਿਹੜਾ ਕਬਜ਼ਾ ਕਰਨ ਦਾ ਇਹਨਾਂ ਦਾ ਪ੍ਰੋਗਰਾਮ ਹੈ ਮੈਨੂੰ ਪੂਰਨ ਵਿਸ਼ਵਾਸ ਹੈ ਸਾਰਾ ਪੰਜਾਬ ਇਕੱਠਾ ਹੋਏਗਾ ਇਹਨਾਂ ਦਾ ਇਹ ਏਜੰਡਾ ਕਾਮਯਾਬ ਨਹੀਂ ਅਸੀਂ ਹੋ। ਤੋਂ ਅਸੀਂ ਸਟੂਡੈਂਟਸ ਦੇ ਨਾਲ ਤੇ ਮੈਂ ਅੱਜ ਇਹ ਡਿਮਾਂਡ ਵੀ ਕਰੂੰਗਾ ਗਵਰਨਮੈਂਟ ਆਫ ਇੰਡੀਆ ਤੋਂ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਤੋਂ ਗਵਰਨਰ ਆਫ ਪੰਜਾਬ ਤੋਂ ਇੱਕ ਤੇ ਕੱਲ੍ਹ ਜਿਹੜਾ ਸਾਡੇ ਨੌਜਵਾਨ ਸਟੂਡੈਂਟਸ ਨੇ ਇੱਥੇ ਇੱਕ ਧਰਨਾ ਰੱਖਿਆ ਪੀਸਫੁੱਲ ਪ੍ਰੋਟੈਸਟ ਰੱਖਿਆ ਉਹਦੇ ਵਿੱਚ ਜਿੰਨੇ ਵੀ ਲੀਡਰਸ ਜਾਂ ਸੋਸ਼ਲ ਐਕਟੀਵਿਸਟ ਹੈ ਨੇ ਆਣਾ ਚਾਹੁੰਦੇ ਨੇ ਕੋਈ ਆਰਟਿਸਟ ਆਣਾ ਚਾਹੁੰਦੇ ਨੇ ਕੋਈ ਸਧਾਰਨ ਸਾਡੇ ਪੰਜਾਬੀ ਮੇਰੇ ਪ੍ਰਾ ਆਣਾ ਚਾਹੁੰਦੇ ਨੇ ਉਹਨਾਂ ਨੂੰ ਕਿਰਪਾ ਕਰਕੇ ਯੂਨੀਵਰਸਿਟੀ ਦੇ ਵਿੱਚ ਐਂਟਰ ਕਰਨ ਦਿੱਤਾ ਜਾਏ ਕਿਸੇ ਨਾਲ ਧੱਕਾ ਨਾ ਕੀਤਾ ਜਾ ਉਹਨਾਂ ਮੈਨੂੰ ਅਸ਼ੋਰੈਂਸ ਦਿੱਤੀ ਹੈ ਕਿ 100% ਅਸੀਂ ਪੀਸਫੁੱਲ ਹਾਂ ਅੰਡਰ ਨੋ ਸਰਕਮਸਟੈਂਸਸ ਅਸੀਂ ਕੋਈ ਇਹੋ ਜਿਹਾ ਮੀਨਸ ਅਪਣਾਣਾ ਚਾਹਨੇ ਆ ਜਿਹੜਾ ਕਾਨੂੰਨ ਨੂੰ ਅਸੀਂ ਆਪਣੇ ਹੱਥਾਂ 'ਚ ਲੈਣਾ ਚਾਹਨੇ ਆ ਸੋ ਇਹੋ ਜਿਹੀ ਖੇਡ ਨਾ ਖੇਡੋ ਕਿ ਸਟੂਡੈਂਟਸ ਦੇ ਸੈਂਟੀਮੈਂਟਸ ਤੇ ਖੇਲਦੇ ਹੋਏ ਲੋਕਾਂ ਨੂੰ ਅਲਾਉ ਨਾ ਕੀਤਾ ਜਾਏ ਮੈਂ ਇਹਦੇ ਬਾਰੇ ਯੂਟੀ ਦੀ ਐਡਮਿਨਿਸਟ੍ਰੇਸ਼ਨ ਤੇ ਗਵਰਨਰ ਪੰਜਾਬ ਨਾਲ ਵੀ ਗੱਲ ਕਰਾਂਗਾ ਉਹਨਾਂ ਨੂੰ ਰਿਕਵੈਸਟ ਕਰਾਂਗਾ ਇਹੋ ਜਿਹਾ ਮਾਹੌਲ ਨਾ ਬਣਾਓ ਜਿਹਦੇ ਨਾਲ ਅਨਰੈਸਟ ਸਾਰੇ ਪੰਜਾਬ 'ਚ ਪੈਲੇ ਇਹ ਪਹਿਲੇ ਵੀ ਪਾਸਟ ਹਿਸਟਰੀ ਦੇ ਵਿੱਚ ਇਸ ਕਿਸਮ ਦਾ ਕੰਮ ਹੋ ਚੁੱਕਿਆ ਕਿ ਜਦੋਂ ਅਸੀਂ ਸਟੂਡੈਂਟਸ ਨਾਲ ਧੱਕਾ ਕੀਤਾ ਮੈਨੂੰ ਯਾਦ ਹੈ ਕਈ ਸਾਲ ਪਹਿਲੇ ਮੋਗਾ ਦੇ ਵਿੱਚ ਇੱਕ ਮੂਵਮੈਂਟ ਹੋਈ ਸੀ ਅੱਜ ਤੋਂ 50 ਸਾਲ ਪਹਿਲੇ ਜਿਹੜੀ ਬਹੁਤ ਭਾਰੀ ਅੰਦਰਸਟ ਦੇ ਵਿੱਚ ਉਹਨੇ ਫਿਰ ਸ਼ੇਪ ਲਈ ਸੀ ਸੋ ਅਸੀਂ ਸਟੂਡੈਂਟਸ ਵੱਲੋਂ ਜਿਹੜੀ ਇਹਨਾਂ ਦੀ ਮੰਗ ਹੈ ਕਿਉਂਕਿ ਮੈਂ ਵੀ ਅਲੂਮਨਾਇ ਇੱਥੋਂ ਦਾ ਮੈਂ ਮੰਗ ਕਰੂੰਗਾ ਕਿ ਡੇਢ ਸਾਲ ਤੋਂ ਇਹਦੀ ਟਰਮ ਆਲਰੇਡੀ ਐ ਸੈਨੇਟ ਦੀ ਤਕਰੀਬਨ 1 ਸਾਲ ਪਹਿਲੇ ਸਵਾ ਸਾਲ ਤੋਂ ਮੁੱਕ ਚੁੱਕੀ ਇਮੀਡੀਏਟਲੀ ਇਹਨਾਂ ਦੀ ਕੋ ਮੰਗ ਹੈ ਕਿ ਤੁਸੀਂ ਆਪਣੇ ਨਾਪਾਕ ਰਾਦੇ ਤੁਹਾਡੇ ਜੇ ਕਾਮਯਾਬ ਨਹੀਂ ਹੋਏ ਤੇ ਪੰਜਾਬੀਆਂ ਨੇ ਹੁਣ ਵੀ ਨਹੀਂ ਦੇਣ ਤੁਸੀਂ ਇਮੀਡੀਏਟਲੀ ਅਨਾਉਂਸ ਕਰੋ ਜਿਹੜੀ ਸੈਨੇਟ ਦੀ ਇਲੈਕਸ਼ਨ ਹੋਣੀ ਹੈ ਉਹਦਾ ਪਲਾਨ ਅਨਾਉਂਸ ਕਰੋ ਕਿ ਕਦੋਂ ਤੱਕ ਹੋਏਗੀ ਕਿਉਂਕਿ ਇਹਦੀਆਂ ਵੋਟਾਂ ਭਰਨ ਵਾਸਤੇ ਵੀ ਸਾਰੇ ਕੰਮ ਵਾਸਤੇ ਵੀ ਮਿਨਿਮਮ 6 ਮਹੀਨੇ ਦਾ ਟਾਈਮ ਚਾਹੀਦਾ ਕੋਈ ਸੂਬੇ ਦੇ ਵਿੱਚ ਤੁਸੀਂ ਵੇਖਦੇ ਹੋ ਜਾਂ ਦੇਸ਼ ਇਲੈਕਸ਼ਨ ਹੁੰਦੀ ਹੈ ਤੇ ਇਲੈਕਸ਼ਨ ਕਮਿਸ਼ਨ ਉਹਦੀ ਡੇਟ ਪੂਰੀ ਹੋਣ ਤੋਂ ਪਹਿਲਾਂ 6 ਮਹੀਨੇ ਜਾਂ 3 ਮਹੀਨੇ ਆਪਣੀ ਅਨਾਉਂਸਮੈਂਟ ਸ਼ੁਰੂ ਕਰ ਦਿੰਦਾ 90 ਵੇ ਸਰੋਟਾਂ ਬੰਦੀਆਂ ਬਾਕੀ ਚੀਜ਼ਾਂ ਜਿਹੜੀਆਂ ਨੇ ਸੋ ਮੈਂ ਆਪਣੀ ਪਾਰਟੀ ਇੰਡੀਆ ਇੰਟਰਨੈਸ਼ਨਲ ਕਾਂਗਰਸ ਵੱਲੋਂ ਇੱਥੇ ਆਇਆ ਮੈਂ ਆਪਣੇ ਲੀਡਰ ਰਾਹੁਲ ਗਾਂਧੀ ਗਾਂਧੀ ਜੀ ਵੱਲੋਂ ਇੱਥੇ ਆਇਆ ਉਹ ਵੀ ਜਿੱਥੇ ਜਿੱਥੇ ਵੀ ਧੱਕਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਆਰਐਸਐਸ ਤੇ ਭਾਜਪੀ ਉੱਥੇ ਹੀ ਭਾਵੇਂ ਵੋਟ ਚੋਰੀ ਦੀ ਗੱਲ ਹੋਏ ਇਹ ਵੀ ਇੱਕ ਡੈਮੋਕਰੈਟਿਕ ਦੇਸ਼ ਦੇ ਵਿੱਚ ਡੈਮੋਕਰੇਸੀ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਜਿਸਾ ਮੈਂ ਐ ਦੱਸਿਆ ਕਿ ਇੱਥੇ ਵੀ ਹੁਣੇ ਆਪਣਾ ਇੰਡਾਇਰੈਕਟ ਕਬਜ਼ਾ ਜਤਾਨਾ ਚਾਹੁੰਦੇ ਯੂਨੀਵਰਸਿਟੀਆਂ ਦੇ ਵਿੱਚ ਓਪਨਲੀ ਕਿਸੇ ਪਾਰਟੀ ਦੀ ਜਾਂ ਕਿਸੇ ਵਿਚਾਰਧਾਰਾ ਦੀ ਡਿਸਪਾਕ ਕੇ ਇੱਥੋਂ ਦੇ ਪ੍ਰੋਫੈਸਰ ਜਾਂ ਇੱਥੋਂ ਦਾ ਅਥਾਰਟੀਜ਼ ਫਿਰ ਮੈਂ ਸਮਝਦਾ ਉਹ ਕੋਈ ਚੰਗਾ ਕੋਈ ਤਰੀਕਾ ਨਹੀਂ ਹੈ ਉਹ ਚਾਹ ਯੂਨੀਵਰਸਿਟੀਆਂ ਦੇ ਵਿੱਚ ਤਾਂ ਹਮੇਸ਼ਾ ਸਾਂਝੀ ਵਾਰਤਾ ਦੀ ਗੱਲ ਹੋਣੀ ਚਾਹੀਦੀ ਠੀਕ ਹੈ ਡਾਇਓਲੋਜੀ ਫਾਲੋ ਕਰ ਨਹੀਂ ਤੋ ਕਰ ਜਾ ਕੇ ਜੋ ਮਰਜੀ ਕਰੋ ਬਟ ਯੂਨੀਵਰਸਿਟੀ ਦੇ ਕੈਂਪਸ ਦੇ ਉੱਤੇ ਐਡਮਿਨਿਸਟ੍ਰੇਸ਼ਨ ਦੇ ਲੋਕ ਤੇ ਪੜਾਉਣ ਵਾਲਾ ਜਿਹੜਾ ਇਹਨਾਂ ਦਾ ਡਾਇਸਪੋਰ ਜੋ ਇੱਕ ਪਰਟਿਕਲਰ ਯੂਨੀਵਰਸਿਟੀ ਦੇ ਵਿੱਚ ਯੂਨੀਫਾਰਮਸ ਪਾ ਕੇ ਆਏਗਾ ਤੇ ਫਿਰ ਇਹਦਾ ਕਾਊਂਟਰ ਸਿਸਟਮ ਵੀ ਸ਼ੁਰੂ ਹੋਏਗਾ ਜਿਹੜਾ ਦੇਸ਼ ਦੀ ਏਕਤਾ ਅਤੇ ਪੰਜਾਬ ਦੀ ਅਖੰਡਤਾ ਵਾਸਤੇ ਦੇਸ਼ ਤੇ ਪੰਜਾਬ ਦੀ ਅਖੰਡਤਾ ਵਾਸਤੇ ਕੋਈ ਚੰਗੀ ਨਿਸ਼ਾਨੀ ਨਹੀਂ ਸੋ ਅਸੀਂ ਸਟੂਡੈਂਟਸ ਨੂੰ ਆਪਣੇ ਸਾਥੀਆਂ ਨੂੰ ਕੰਪਲੀਟਲੀ ਸਪੋਰਟ ਕਰਨੇ ਆ ਇਹਨਾਂ ਨਾਲ ਖੜੇ ਹੋਵਾਂਗੇ ਇਹਨਾਂ ਦੇ ਪਹਿਲੇ ਵੀ ਜਿਹੜਾ ਇਹਨਾਂ ਨੇ ਐਫਰਟ ਸ਼ੁਰੂ ਕੀਤਾ ਸੀ ਸੰਘਰਸ਼ ਸ਼ੁਰੂ ਕੀਤਾ ਸੀ ਮੈਂ ਆਪ ਇੱਥੇ ਆਇਆ ਸੀ ਮੈਂ ਇਹਦੇ ਹੱਕ 'ਚ ਪਹਿਲੀ ਨਵੰਬਰ ਨੂੰ ਟਵੀਟ ਵੀ ਕੀਤਾ ਧਰਮਤਾਰ ਦੀਆਂ ਇਲੈਕਸ਼ਨਸ ਕਾਰਨ ਮਜਬੂਰੀ ਬਣੀ ਪਰਸਲੀ ਨਹੀਂ ਆ ਸਕਿਆ ਪਰ ਬਹੁਤ سارے ਸਾਡੇ ਪਾਰਟੀ ਦੇ ਲੀਡਰਸ ਇੱਥੇ ਹਾਜ਼ਰੀ ਭਾ ਗਏ ਤਾਂ ਮੈਂ ਆਪਣੀ ਜ਼ਿੰਮੇਵਾਰੀ ਸਮਝਦਾ ਹੋਇਆ ਕਿਉਂਕਿ ਅੱਜ ਲਾਸਟ ਡੇ ਹੈ 5 ਵਜੇ ਤੋਂ ਬਾਅਦ ਕੰਪੇਨਿੰਗ ਹੋ ਨਹੀਂ ਸਕਦੀ ਸੋ ਮੈਂ ਆ ਪਾ ਕੇ ਇੱਥੇ ਹਾਜ਼ਰੀ ਪਾਈ ਹੈ ਕੱਲ ਵੀ ਸਾਡੇ ਰਿਪ੍ਰੈਜ਼ੈਂਟੇਟਿਵਜ਼ ਜਾਣਗੇ ਇਹਨਾਂ ਦੀ ਹਰ ਲੜਾਈ ਦੇ ਵਿੱਚ ਅਖੀਰ ਤੱਕ ਅਸੀਂ ਸਾਥ ਦੇਵਾਂਗੇ ਬਹੁਤ ਬਹੁਤ ਬਾਜਪਾ ਸਾਹਿਬ ਜੀ ਤੋਂ ਬਿਨਾਂ ਲੋਕਾਂ ਕੱਢ ਕੇ ਦੇਖੋ ਦੱਸੋ ਮੇ ਮੇਰੀ ਬੇਨਤੀ ਸੁਣ ਲਓ ਅੱਜ ਦਾ ਅਜੰਡਾ ਆਰ ਓਨਲੀ ਸਟੂਡੈਂਟਸ ਆਫ ਪੰਜਾਬ ਪੰਜਾਬ ਯੂਨੀਵਰਸਿਟੀ ਦੇ ਅਜੰਡੇ ਤੇ ਮੈਂ ਆਇਆ ਹਾਂ ਬਾਕੀ ਚੀਜ਼ਾਂ ਤਰਨ ਤਰਨ ਗੱਲ ਕਰਾਂਗੇ ਜਾਂ ਕਿਤੇ ਹੋਰ ਕਰਾਂਗੇ ਅੱਜ ਸਟ੍ਰਿਕਟਲੀ ਆਈ ਵਾਂਟ ਟੂ ਕਨਫਾਈਨ ਮਾਈ ਸੈਲਫ ਓਨਲੀ ਟੂ ਥਿਸ ਐਜਿਟੇਸ਼ਨ ਆਫ ਦੀ ਪੰਜਾਬੀ ਯੂਨੀਵਰਸਿਟੀ ਬਾਜਪਾ ਸਾਹਿਬ ਪਰ ਬੰਦੀ ਲਗਾਈ ਗਈ ਹੈ ਕਹਿੰਦੇ ਬਾਹਰੀ ਵਿਅਕਤੀ ਨੂੰ ਅਸੀਂ ਐਂਟਰ ਨਹੀਂ ਹੋਣ ਦਵਾਵਾਂਗੇ ਗੱਡੀ ਤੇ ਸਟicker ਚਾਹੀਦਾ ਆਪਸ ਚਾਰ ਪੱਤਰ ਚਾਹੀਦਾ ਕੋਈ ਤਾਂ ਮੈਂ ਤੁਹਾਨੂੰ ਕਹਿ ਰਿਹਾ ਮੈਂ ਰਿਕਵੈਸਟ ਕਰਾਂਗਾ ਜੀ ਇਹ ਅਨਫੋਰਚੁਨੇਟ ਹੈ ਜਦੋਂ ਬੰਦੇ ਐਹੋ ਜਿਹਿਆਂ ਭਵੰਦੀਆ ਲਵਾਉਂਦੇ ਨੇ ਉਹਦਾ ਮਤਲਬ ਹੈ ਕਿ ਉਹ ਇਹ ਕੰਸੀਡ ਕਰ ਰਹੇ ਨੇ ਇੱਕ ਕੰਸੀਡ ਕਰ ਰਹੇ ਨੇ ਕਿ ਲੋਕ ਇਸ ਐਜੀਟੇਸ਼ਨ ਨੂੰ ਸਪੋਰਟ ਕਰ ਰਹੇ ਨੇ ਕਿੰਨਾ ਚਿਰ ਰੋਕ ਲੋਗੇ ਤੁਸੀਂ ਗੇਟਵੇ ਚ ਐਂਟਰੀ ਨਹੀਂ ਕਰਦੇ ਤਾਂ ਗੇਟ ਦੇ ਬਾਹਰ ਕਿਸਾ ਰੋਕ ਲੋਗੇ ਚਰਚ ਕੇ ਸਾਰ ਰੋਕ ਲੋਗੇ ਸਾਰੇ ਸੂਬੇ ਚ ਕੇ ਸਾਰ ਰੋਕ ਲੋਗੇ ਇਹ ਜਨੀਆਂ ਵੀ ਭਾਜਪਾ ਦੀਆਂ ਪਾਲਿਸੀਆਂ ਤੇ ਆਰਐਸਐਸ ਦੀਆਂ ਇਹ ਪੰਜਾਬ ਵਿੱਚ ਕਾਮਯਾਬ ਨਹੀਂ ਹੋਣਗੀਆਂ ਐਂਟੀ ਪੰਜਾਬ ਪਾਲਿਸੀਜ਼ ਦੇ ਵਿੱਚ ਇਹ ਪੰਜਾਬ ਚ ਅਸੀਂ ਇਹਨਾਂ ਨੂੰ ਐਂਟਰ ਨਹੀਂ ਹੁੰਨ ਦਵਾਂਗੇ ਠੀਕ ਹੈ ਕਈ ਵਾਰ ਲੋਕਾਂ ਨੂੰ ਤਿਆਰ ਕਰਨ ਵਾਸਤੇ ਥੋੜਾ ਜਿਹਾ ਟਾਈਮ ਲੱਗਦਾ ਐਂਡ ਹੁਣ ਸਹੀ ਮੈਨੇ ਦੇ ਵਿੱਚ ਲੋਕਾਂ ਦੇ ਦਿਲੋ ਦਿਮਾਗ ਚ ਗੱਲ ਛਾ ਗਈ ਹੈ ਕਿ ਸੀਰੀਅਸਲੀ ਇਹ ਪੰਜਾਬ ਨੂੰ ਇਨਡਾਇਰੈਕਟ ਢੰਗ ਨਾਲ ਕਬਜ਼ਾ ਹੋਣਾ ਚਾਹੁੰਦੇ ਪੰਜਾਬ ਪੰਜਾਬ ਦੀ ਪੋਲਿਟਿਕਸ ਤੇ ਵੀ ਕਾਬਜ਼ ਹੋਣਾ ਚਾਹੁੰਦੇ ਨੇ ਪੰਜਾਬ ਦੇ ਐਜੂਕੇਸ਼ਨਲ ਇੰਸਟੀਟਿਊਸ਼ਨਸ ਨੂੰ ਸਾਡੀ ਰਿਚ ਹਿਸਟਰੀ ਜਿਹੜੀ ਹੈ ਆ ਸੈਕੂਲਰਿਜ਼ਮ ਦੀ ਨੈਸ਼ਨਲ ਨੈਸ਼ਨਲਿਜ਼ਮ ਦੀ ਉਹਨੂੰ ਭੰਗ ਕਰਕੇ ਇਹ ਆਪਣਾ ਵੀ ਬੋਲਣਾ ਚਾਹੁੰਦੇ ਨੇ ਜਿਹੜਾ ਖਤਰੇ ਤੋਂ ਖਾਦੀ ਨਹੀਂ ਮੇਰੇ ਕੋ ਨਹੀਂ ਆਇਆ ਜਣਾ ਬਟ ਮੇਰੇ ਸਾਥੀ ਜ਼ਰੂਰ ਆ ਸਾਡੇ ਸਾਥੀ ਜ਼ਰੂਰ ਬਟੇ ਵੀ ਦੇ ਇੱਕ ਮੈਂ ਤੁਹਾਨੂੰ ਅਸੀਂ ਕਿਸ ਮੁੱਦੇ ਤੇ ਆਏ ਆ ਆਪਾਂ ਕਿੱਧਰ ਨੂੰ ਜਿੱਧਰ ਨੂੰ ਤੁਸੀਂ ਘੁਮਾਣਾ ਚਾਹਦੇ ਹੋ ਮੈਂ ਆਣਾ ਨਹੀਂ ਥੈਂਕ ਯੂ